ਐਵਰੀਵਨ, ਸਵਾਗਤ ਹੈ ਤੁਹਾਡਾ ਸਾਡੇ YouTube channel Manpreet Brar vlogs ਤੇ। ਹੋਰ ਤੁਸੀਂ ਸਾਰੇ ਕਿਵੇਂ ਹੋ? ਹੋਪ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਆਪਣੇ ਆਪਣੇ ਘਰਾਂ 'ਚ ਤੰਦਰੁਸਤ ਹੋਵੋਗੇ। ਤੇ ਲਓ ਜੀ, ਇੱਧਰ ਜਪਜੋਤ ਸਿੰਘ ਬਰਾੜ ਰੈਡੀ ਹੋ ਗਿਆ ਆ। ਇਹਦੇ ਸਕੂਲ ਨਾ ਕ੍ਰਿਸਮਸ ਦਾ ਮਤਲਬ ਸੈਲੀਬ੍ਰੇਸ਼ਨ ਆ ਤੇ ਤੁਹਾਨੂੰ ਪਤਾ ਇਹਦੇ ਕੋਲ ਡਰੈਸ ਤਾਂ ਆਲਰੇਡੀ ਹੈਗੀ ਆ ਤੇ ਬਟ ਆਪਾਂ ਨਹੀਂ ਵੇਅਰ ਕਰਨੀ because ਤੁਹਾਨੂੰ ਪਤਾ ਹੀ ਹੈ ਨਾ, ਜੂੜਾ ਰੱਖਣ ਕਰਕੇ ਫਿਰ ਨਹੀਂ। ਤੇ ਅੱਜ ਜਪਜੋਤ ਸਿੰਘ ਸ਼ਾਪਿੰਗ ਕੀਤੀ ਸੀ ਇਹਦੇ ਪਾਪਾ ਨੇ, ਉਹਦੇ ਚੋਂ ਲਿਆਂਦਾ ਸੀ ਇਹ ਵਾਲਾ ਸੂਟ। ਤੁਹਾਨੂੰ ਸਮਝ ਲੱਗ ਹੀ ਗਈ ਹੋਊਗੀ ਕਲਰ ਹਨਾ, ਇਸ ਕਰਕੇ ਇਹ ਵਾਲਾ ਕਲਰ ਲਿਆਂਦਾ ਆਪਾਂ। ਤੇ ਇਹ ਹੁਣ ਆਪਾਂ ਖੜ ਜਾ, ਇਹਦੀ ਇੱਕ ਵੀਡੀਓ ਬਣਾਉਣੀ ਹੈਗੀ ਤਾਂ ਖੜਾ ਵਿਚਾਰਾ। ਤੇ ਸਾਫ ਮੌਸਮ ਦੇਖ ਸਕਦੇ ਹੋ ਤੁਸੀਂ। ਤੇ ਇਹਦੀ ਵੀਡੀਓ ਬਣਾਉਣੀ, ਫਿਰ ਆਪਾਂ ਰੋਟੀ ਪਾਣੀ ਬਣਾਉਣੀ। ਸਬਜ਼ੀ ਧਰ ਰਹੀ ਸੀ ਮੈਂ ਇਹਦੀ। ਚਲੋ ਜੀ, ਲਓ ਜੀ, ਜਪਜੋਤ ਸਿੰਘ ਬਰਾੜ ਹੋ ਗਿਆ ਤਿਆਰ। ਤੇ ਹੁਣ ਆਪਾਂ ਉਹਦਾ ਬਣਾਉਣੇ ਟਿਫਨ। ਸਬਜ਼ੀ ਵੈਸੇ ਉਹਦੀ ਆਲੂਆਂ ਦੀ ਆਪਾਂ ਬਣਾਉਣੇ ਹੁੰਦੇ ਆ ਆਲਵੇਸ he, but ਅੱਜ ਮੈਂ ਨਾ ਇੱਕ ਐਕਸਪੈਰੀਮੈਂਟ ਕਰਕੇ ਦੇਖਣਾ, ਜੇ ਚੱਲ ਪਿਆ ਤਾਂ ਆਪਣਾ। ਮੈਂ ਦੇਖਦੀ ਹਾਂ ਐਕਸਪੈਰੀਮੈਂਟ ਜਿਹੜਾ ਕਰਨਾ, ਮੈਂ ਉਹ ਦੇਖਦੀ ਹਾਂ ਮੈਂ ਕਿਵੇਂ ਕਰਨਾ। ਐਕਸਪੈਰੀਮੈਂਟ ਮੈਂ ਇਹ ਕਰਨਾ, ਇਹ ਨਾ ਜ਼ਿਆਦਾਤਰ ਜਿਵੇਂ ਸੁੱਕੇ ਆਲੂ ਇਦਾਂ ਬਣਾ ਕੇ ਨਾਲ ਰੋਜ਼ ਲੈ ਕੇ ਜਾਣੇ, ਰੋਜ਼ ਤਾਜ਼ੇ ਬਣਾਉਂਦੇ ਆਪਾਂ। ਐਕਸਪੈਰੀਮੈਂਟ ਇਹ ਕਰਨਾ, ਮੈਂ ਮੈਸ਼ ਕਰਕੇ ਇੱਕ ਪਰੌਂਠਾ ਇਹਦਾ ਬਣਾ ਕੇ ਪਾਉਂਗੀ। ਵੈਸੇ ਜਿਹੜੇ ਡੇਲੀ ਪਾਉਂਦੀ ਆ ਉਹ ਤਾਂ ਪਾਉਂਗੀ ਪਾਉਂਗੀ, ਨਾਲ ਨਾ ਐਕਸਟਰਾ ਪਰਾਂਠਾ ਪਾਉਂਗੀ। ਜੇ ਇਹਨੇ ਇਹ ਵੀ ਫਿਨਿਸ਼ ਕੀਤਾ ਹੋਇਆ ਨਾ ਤੇ ਫਿਰ ਆਪਾਂ ਨੂੰ ਪਤਾ ਲੱਗ ਜੂ ਕਿਸ ਤਰ੍ਹਾਂ ਦੀ ਚੀਜ਼ ਇਹ ਖਾ ਕੇ ਰਾਜੀ। ਫਿਰ ਆਪਾਂ ਐਕਸਪੈਰੀਮੈਂਟ ਕਰਦੇ ਹਾਂ ਥੋੜਾ ਜਿਹਾ ਇਹਦਾ ਆਲੂਆਂ ਦੀ। ਇੱਕ ਪਰਾਂਠੀ ਇਹਦੀ ਬਣਾ ਕੇ ਪਾਵਾਂਗੇ ਵੈਸੇ, ਤੇ ਦੇਖਦੇ ਹਾਂ ਜੇ ਇਹਨੂੰ ਇਹ ਖਾ ਲਿਆ ਕਰੂ, ਫਿਰ ਆਲੂ ਵਾਲਾ ਪਰੌਂਠਾ ਸ਼ੁਰੂ ਕਰ ਦਾਂਗੇ, ਕਿਉਂਕਿ ਇਹਨਾਂ ਦੇ ਮੂਡ ਦਾ ਕੋਈ ਪਤਾ ਨਹੀਂ। ਲਓ ਜੀ ਆਪਣਾ ਤੁਹਾਨੂੰ ਪਤਾ ਨਹੀਂ ਮੇਰਾ ਮਨ ਨਹੀਂ ਮੰਨਿਆ। ਅੱਗੇ ਛੋਟੇ ਹੁੰਦੇ ਤਾਂ ਮੈਂ ਇਹਦੀ ਵੇਅਰ ਕਰਤੀ ਸੀ, ਬਟ ਉਦੋਂ ਸਕੂਲ 'ਚ ਕਰੀ ਸੀ, ਪਤਾ ਨਹੀਂ ਘਰੇ ਕਰੀ ਸੀ, ਯਾਦ ਤਾਂ ਹੈ ਮੈਨੂੰ, ਬਟ ਨਾ ਹੁਣ ਨਾ ਮਨ ਨਹੀਂ ਕੀਤਾ। ਤੁਹਾਨੂੰ ਪਤਾ ਸਿਰ ਤੇ ਜੂੜਾ ਆ ਨਾ, ਮੈਨੂੰ ਚੰਗਾ ਜਿਹਾ ਲੱਗਾ। ਮੈਂ ਕਿਹਾ ਨਹੀਂ, ਮੈਂ ਬਣਾਉਣਾ ਨਹੀਂ ਐਤਕੀ, ਖੁਸ਼ ਹੋ ਜਾਏ। ਮੈਂ ਕਿਹਾ ਮੈਂ ਨਾ ਨਵਾਂ ਸੂਟ ਕਲਰ ਲਿਆ ਕੇ ਆਪਾਂ ਪਾ ਦਾਂਗੇ। ਫਿਰ ਇਹਦੇ ਪਾਪਾ ਤੁਹਾਨੂੰ ਪਤਾ ਇੱਕ ਚੀਜ਼ ਲਿਆਉਂਦੇ ਲਿਆਉਂਦੇ ਨਾ ਕਾਫੀ ਚੀਜ਼ਾਂ ਲੈ ਜਾਂਦੇ ਸ਼ਾਪਿੰਗ 'ਚ। ਜਪਜੋਤ ਸਿੰਘ ਬਰਾੜ ਦਾ ਜਸਟ ਲਾਸਟ ਪੇਪਰ ਹੈ, ਫਿਰ ਉਹ ਤੋਂ ਬਾਅਦ 2-4 ਦਿਨ ਕਲਾਸਿਸ ਲੱਗਣਗੇ, ਇਹਦੇ ਵਰਕਿੰਗ ਡੇ ਹੋਣਗੇ, then ਉਸ ਤੋਂ ਬਾਅਦ ਹੌਲੀਡੇ ਸਟਾਰਟ ਹੋ ਜਾਣਗੇ।
ਲਓ ਜੀ, ਇੱਥੇ ਨਾਨੀ ਮਾਸੀ ਜੀ ਘਰ ਚੱਲੇ ਸੀ, ਕਹਿੰਦੇ ਅਸੀਂ ਕੱਲ੍ਹ ਨੂੰ ਮੈਂ ਪਿੰਡ ਜਾਣਾ ਆ, ਇਸ ਕਰਕੇ ਵਾਪਸ ਚੱਲੇ ਸੀ। ਸਾਰਾ ਸਮਾਨ ਆਪਣੀ ਚੋਰ ਨੂੰ ਵੀ ਮਤਲਬ ਮਿੱਟੀ ਵਗੈਰਾ ਲਵਾ ਲਈ ਆਪਾਂ, ਲੋੜ ਪੈ ਜਾਂਦੀ ਹੈ ਨਾ। ਤੇ ਆਪਣੀ ਅੱਗ ਬਲ ਗਈ ਤੇ ਅੱਜ ਫੇਰ ਤੌੜੀ ਧਰ ਲਈ ਹੈ ਤੇ ਤੌੜੀ 'ਚ ਅੱਜ ਆਪਾਂ ਬਣਾਵਾਂਗੇ ਕੀ, ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਅੱਜ ਬਣਾਉਣੀ ਹੈ ਫੇਵਰੇਟ ਦਾਲ, ਮੋਠਾਂ ਦੀ ਦਾਲ ਬਣਾਉਣੀ ਹੈ, ਜੋ ਕਿ ਮੇਰੀ ਫੇਵਰੇਟ ਦਾਲ ਹੈ। ਤੇ ਹੁਣ ਆਪਾਂ ਬਸ ਸ਼ੇਅਰ ਕਰਦੇ ਤੁਹਾਡੇ ਨਾਲ ਕਿੱਦਾਂ ਬਣਾਉਣੀ ਹੁੰਦੀ ਤੌੜੀ ਦੇ ਵਿੱਚ ਦੀ ਬਣੀ ਦਾਲ ਸਬਜ਼ੀ ਬਹੁਤ ਜ਼ਿਆਦਾ ਟੇਸਟੀ ਬਣਦੀ। ਮਿੱਟੀ ਤੇ ਭਾਂਡਾ ਹੋ ਗਿਆ ਨਾ, ਫਿਰ ਫਰਕ ਤਾਂ ਪੈਂਦਾ ਹੀ ਹੈ ਨਾ। ਜਾਂ ਮੈਂ ਦੂਜੀ ਚ ਬਣਾਉਂਦੀ ਹੁੰਦੀ ਜਾਂ ਇਹ 'ਚ, ਬਸ ਦੋ ਹੀ ਆਪਾਂ ਲਾਈਆਂ ਹੋਈਆਂ। ਇੱਕ ਤੌੜੀ ਛੋਟੀ ਵੀ ਇੱਦੂ ਮੇਰੀ, ਛੋਟੀ ਹੈ ਕਿ ਵੱਡੀ ਹੈ ਇੱਦੂ, ਦੋ ਤਰ੍ਹਾਂ ਦੀਆਂ, ਮਤਲਬ ਛੋਟੀ ਹੈ ਇਹ ਸਾਗ ਵਾਲੀ ਤੌੜੀ ਹੈ ਮੇਰੀ, ਸਾਗ ਬਣਾਉਂਦੀ ਹੁੰਦੀ, ਬਹੁਤ ਚਿਰ ਹੋ ਗਿਆ, ਜਮਾਂ ਨਹੀਂ ਟੁੱਟੀ। ਬਸ ਵਰਤਣ ਜਦੋਂ ਨਵੀਂ ਲੈ ਕੇ ਆਉਂਦੇ ਆ ਨਾ, ਜਾਂ ਤਾਂ ਇਹਦੇ ਵਿੱਚ ਮਿੱਠੇ ਚੌਲ ਬਣਾ ਲਓ, ਪਹਿਲਾਂ ਰਾਤ ਨੂੰ ਪਾਣੀ ਪਾ ਕੇ ਰੱਖ ਲਓ ਜਿਵੇਂ ਤੌੜੀ ਦੇ ਵਿੱਚ, ਇਹਦੇ ਵਿੱਚ ਤੌੜੀ ਦੇ, ਤੇ ਉਸ ਤੋਂ ਬਾਅਦ ਇਹਦੇ ਵਿੱਚ ਮਿੱਠੇ ਚੌਲ ਬਣਾ ਲਓ, ਫਿਰ ਜਮਾਂ ਨਹੀਂ ਤਿੜਕਦੀ। ਮੇਰੀ ਆ ਤੌੜੀ ਨੂੰ ਘੱਟੋ ਘੱਟ 3 ਤੋਂ 4 ਸਾਲ ਹੋ ਗਏ, ਇੱਦਾਂ ਹੀ ਇੱਦਾਂ ਹੀ ਪਈ ਆ, ਨਾ ਹੀ ਇਹਦੀ ਮਿੱਟੀ ਲੱਥਦੀ ਆ ਨਾ ਕੁਛ, ਉੱਦਾਂ ਦੀ ਉੱਦਾਂ ਹੀ ਪਈ, ਨਾ ਕੜਕਦੀ, ਕੁਛ ਨਹੀਂ ਹੋਇਆ ਇਹਨੂੰ। ਮਤਲਬ ਧੂੰਆਂ ਬਹੁਤ ਭੈੜਾ ਲੱਗਦਾ ਮੈਨੂੰ ਇੱਕ ਤਾਂ, ਧੂੰਆਂ ਸੱਚੀ ਬਹੁਤ ਜ਼ਿਆਦਾ। ਲਓ ਜੀ, ਆਪਾਂ ਬਸ ਤੌੜੀ ਗਰਮ ਹੁੰਦੀ ਹੈ ਤੇ ਫਿਰ ਆਪਾਂ ਤੇਲ ਤੂਲ ਪਾਉਂਦੇ ਹਾਂ ਤੇ ਤੜਕਾ ਲਾਉਂਦੇ ਦਾਲ ਨੂੰ। ਮੋਠਾਂ ਦੀ ਦਾਲ ਵੈਸੇ ਵੀ ਬਹੁਤ ਟੇਸਟੀ ਬਣਦੀ ਹੈ, ਪਰ ਉੱਤੋਂ ਚੁੱਲ੍ਹੇ ਦਾ ਟੇਸਟ ਆ ਜੋ ਉਦੋਂ ਵੀ ਲਾਜਵਾਬ ਹੋ ਜੂ ਕੰਮ ਫਿਰ, ਹਨਾ। ਤੇ ਧੁੱਪ ਅੱਜ ਬਹੁਤ ਸੋਹਣੀ ਲੱਗ ਗਈ ਆ, ਧੁੰਦ ਹੈ ਨਹੀਂ ਅੱਜ। ਨਾਨੀ ਉੱਧਰ ਚਲ ਗਈ ਮਾਸੀ ਘਰੇ, ਪਹਿਲਾਂ ਵੀ ਦੱਸਿਆ ਤੁਹਾਨੂੰ ਮੈਂ ਨਾ। ਤੇ ਅੱਜ ਹੈਗੀ 14। ਧੂੰਆਂ ਧੂੰਆਂ ਹੀ ਦਿਖੀ ਜਾਂਦਾ ਤੁਹਾਨੂੰ, ਥੱਲੇ ਅੱਗ ਬਲੀ ਜਾਂਦੀ ਹੈ, ਉਹ ਦੇਖੋ। ਧੂੰਆਂ ਧਰ ਹੋਇਆ ਪਿਆ ਇਹ ਤਾਂ ਬਾਹਲਾ ਜ਼ਿਆਦਾ। ਅੱਗ ਪਹਿਲਾਂ ਮੈਥੋਂ ਬਲਦੀ ਨਹੀਂ ਸੀ, ਦੇਖੋ ਅੱਗ ਤਾਂ ਬਹੁਤ ਬਲੀ ਜਾਂਦੀ ਹੈ। ਤੇ ਫਿਰ ਮੰਮੀ ਨੇ ਉੱਤੇ ਜੇ ਤੌੜੀ ਧਰਦੇ ਨੂੰ ਧੂੰਆਂ ਧਰ ਹੋ ਜਾਂਦਾ। ਕੰਮ ਧੂੰਆਂ ਧਰ ਹੋਇਆ ਪਿਆ ਇਹ ਤਾਂ। ਧੂੰਆਂ ਮਾੜੀ ਚੱਕ ਦਿੰਦੇ ਤੌੜੀ ਤੇ ਕਿੰਨੀ ਸੋਹਣੀ ਅੱਗ ਬਲਦੀ ਹੈ, ਤੇ ਧਰ ਦਿੰਦੇ ਫਿਰ ਧੂੰਆਂ ਧਰ ਹੋ ਜਾਂਦਾ, ਸਾਈਡਾਂ ਤੋਂ ਫਿਰ ਧੂੰਆਂ ਨਿਕਲਣ ਲੱਗ ਜਾਂਦਾ। ਇੰਨਾ ਕੁ ਪਾ ਲਿਆ ਤੇਲ, ਧੂੰਆਂ ਹੀ ਬਾਹਲਾ। ਧੂੰਏ ਨੇ ਤਾਂ ਜਾਨ ਕੱਢਤੀ।
ਲਓ ਜੀ, ਧੂੰਆਂ ਇੰਨਾ ਜ਼ਿਆਦਾ ਨਾ, ਅੱਖਾਂ 'ਚ ਤਾਂ ਬੱਸ ਹੀ ਹੋ ਗਈ ਮੇਰੀ। ਲਓ ਜੀ, ਹੁਣ ਆਪਾਂ ਪਾਈਏ ਤੇਲ। ਤੇਲ ਹੋ ਗਿਆ ਗਰਮ। ਚੱਕੋ, ਜੀਰਾ ਪਾਤਾ ਆਪਾਂ ਵਿੱਚ, ਹਿੰਗ ਪਾਵਾਂਗੇ ਜੀ। ਹਿੰਗ ਵੀ ਪਾਤੀ ਆਪਾਂ। ਹੁਣ ਪਾਵਾਂਗੇ ਲਸਣ। ਇਕੱਲਾ ਲਸਣ ਪਾਤਾ ਆਪਾਂ। ਲਓ ਜੀ, ਲਸਣ ਨੂੰ ਥੋੜ੍ਹਾ ਜਿਹਾ ਭੁੰਨ ਲਈਏ ਆਪਾਂ। ਨਾਲ ਹੀ ਅਦਰਕ ਪਾ ਲਈਏ ਆਪਾਂ। ਲਸਣ ਤੇ ਅਦਰਕ ਨੂੰ ਭੁੰਨ ਲਿਆ ਆਪਾਂ, ਫਿਰ ਪਿਆਜ਼ ਪਾਵਾਂਗੇ। ਧੂੰਏਂ ਨੇ ਤਾਂ ਅੱਜ ਨਾ ਸੱਚੀ ਬਾਹਲਾ ਨਜਾਇਜ਼ ਧੂੰਆਂ ਇਹ ਤਾਂ। ਕਦੇ ਕਦੇ ਮੈਂ ਬਿਨਾਂ ਅੱਖਾਂ ਬੰਦ ਕਰੇ ਵੀ ਜੇ ਵੀਡੀਓ, ਕੈਮਰਾ ਜਿੱਥੇ ਰੱਖਿਆ ਨਾ, ਉੱਥੇ ਫੋਨ ਰੱਖਿਆ, ਉੱਥੇ ਬਸ ਕੜਛੀ ਮਾਰੀ ਜਾਂਦੀ, ਅੱਖਾਂ ਬੰਦ ਕਰ ਲੈਂਦੀ। ਕੀ ਕਰਾਂ ਫਿਰ, ਧੂੰਏਂ ਨੇ ਅੱਜ ਮਾਰਤਾ ਮੈਨੂੰ। ਅੱਖਾਂ 'ਚ ਧੂੰਆਂ ਜਦੋਂ ਪੈਂਦਾ ਨਾ, ਤੇ ਬੁਰਾ ਹੀ ਹਾਲ ਹੋ ਜਾਂਦਾ। ਲਓ ਜੀ, ਹੁਣ ਆਪਾਂ ਪਾਉਂਦੇ ਹਾਂ ਪਿਆਜ਼, ਕਿਉਂਕਿ ਪਿਆਜ਼ਾਂ ਦੇ ਨਾਲ ਵੀ ਇਹਨੇ ਭੁੱਜਣਾ ਹੀ ਹੈ, ਫਿਰ ਕਾਲਾ ਹੋ ਜਾਂਦਾ। ਇਸ ਕਰਕੇ ਪਾਈਏ ਪਿਆਜ਼। ਪਿਆਜ਼ ਵੀ ਆਪਾਂ ਤੁਹਾਨੂੰ ਪਤਾ ਕੱਟ ਲਏ ਸੀ। ਲਓ ਜੀ। ਸਟੈਂਡ ਤੇ ਨਹੀਂ ਲਾਇਆ ਮੈਂ ਫੋਨ, ਹੱਥ 'ਚ ਫੜ ਕੇ ਵੀਡੀਓ ਬਣਾ ਰਹੀ ਹਾਂ। ਇੱਧਰ ਲੱਤ ਨੂੰ ਸੇਕ ਪੈਂਦਾ। ਲਓ ਜੀ, ਹੁਣ ਭੁੱਜਣ ਦਿੰਦੇ ਆਪਾਂ ਮਸਾਲਾ ਪਹਿਲਾਂ। ਲਓ ਜੀ, ਹੁਣ ਭੁੱਜਦਾ ਮਸਾਲਾ, ਫਿਰ ਆਪਾਂ ਸਾਰੇ ਜਿਹੜੇ ਮਸਾਲੇ ਐਡ ਕਰਾਂਗੇ। ਪਿਆਜ਼ ਲਸਣ ਭੁੱਜ ਜੇ ਚੰਗੀ ਤਰ੍ਹਾਂ, ਫਿਰ ਐਡ ਕਰਾਂਗੇ ਇਹਦੇ ਵਿੱਚ ਆਪਾਂ ਲੂਣ, ਮਿਰਚ, ਮਸਾਲਾ, ਹਲਦੀ। ਐਂ ਜਿਵੇਂ ਆਪਾਂ ਕੜਛੀ ਮਾਰਦੇ ਨਾ, ਭੋਰਾ ਵੀ ਇਹਦੇ ਥੱਲੋਂ ਮਿੱਟੀ ਵਗੈਰਾ ਕੁਛ ਨਹੀਂ ਰਹਿੰਦਾ ਗਾ। ਇੰਨੀ ਮਤਲਬ ਪੱਕੀ ਹੋਈ ਹੈ ਇਹ ਤੌੜੀ। ਮਸਾਲਾ ਆਪਣਾ ਭੁੱਜ ਗਿਆ। ਹੁਣ ਆਪਾਂ ਇਹਦੇ 'ਚ ਨਾ ਸਾਰਾ ਲੂਣ, ਮਿਰਚ, ਮਸਾਲਾ ਪਾਉਣੇ ਆ।
ਲਓ ਜੀ, ਹੁਣ ਆਪਾਂ ਇਹਦੇ 'ਚ ਪਾਵਾਂਗੇ ਦਾਲ। ਇੱਧਰ ਆਪਣੀ ਭਿਉਂ ਕੇ ਰੱਖੀ ਸੀ ਸਵੇਰੇ ਆਪਾਂ। ਥੋੜ੍ਹੀ ਜਿਹੀ ਪਾਣੀ ਪਾ ਕੇ ਨਾ, ਮਸਾਲਾ ਥੱਲੇ ਲੱਗਦਾ, 2 ਕੁ ਮਿੰਟ ਸੇਕ ਹੋਰ ਲਵਾ ਲਈਏ, ਫਿਰ ਆਪਾਂ ਦਾਲ ਐਡ ਕਰਾਂਗੇ ਵਿੱਚ। ਥੋੜ੍ਹਾ ਜਿਹਾ ਪਾਣੀ ਪਾ ਕੇ ਮਸਾਲਾ ਹੋਰ ਭੁੰਨ ਲੈਂਦੇ ਆਪਾਂ ਥੋੜ੍ਹਾ ਜਿਹਾ। ਕਈ ਵਾਰੀ ਵੈਸੇ ਦਾਲ ਨੂੰ ਮਤਲਬ ਆਪਾਂ ਪਹਿਲਾਂ ਰਝਾ ਕੇ ਤੇ ਬਾਅਦ 'ਚ ਵੀ ਤੜਕਾ ਲਾ ਸਕਦੇ ਹਾਂ, ਆਪਣੀ ਮਰਜ਼ੀ। ਮੈਨੂੰ ਇੱਦਾਂ ਹੁੰਦਾ ਕਿ ਤੜਕਾ ਨਾ ਵਿੱਚ ਮਿਕਸ ਜਿਹਾ ਹੋਵੇ, ਜਿਹੜਾ ਬਾਅਦ 'ਚੋਂ ਆਪਾਂ ਤੜਕਾ ਲਾਉਂਦੇ ਨਾ, ਉਹ ਥੋੜ੍ਹਾ ਦਿਖਦਾ ਜਿਹਾ ਰਹਿੰਦਾ ਦਾਲ ਸਬਜ਼ੀ 'ਚ ਨਾ। ਸੋ ਕੋਸ਼ਿਸ਼ ਮੇਰੀ ਹੁੰਦੀ ਹਮੇਸ਼ਾ ਆਲਵੇਜ਼ ਜ਼ਿਆਦਾਤਰ ਮੈਂ ਤੜਕਾ ਪਹਿਲਾਂ ਲਾ ਕੇ ਦਾਲ ਵਗੈਰਾ ਵਿੱਚ ਪਾ ਦਿੰਦੀ, ਮੈਨੂੰ ਇੱਦਾਂ ਹੀ ਵਧੀਆ ਲੱਗਦੀ ਹੈ। ਲਓ ਜੀ, ਹੁਣ ਆਪਣਾ ਮਸਾਲਾ ਬਿਲਕੁਲ ਰੈਡੀ ਹੈ। ਹੁਣ ਆਪਾਂ ਜਿਹੜੀ ਮੋਠਾਂ ਦੀ ਦਾਲ ਆ ਭਿੱਜੀ ਹੋਈ ਆਪਣੀ, ਇਹ ਪਾਵਾਂਗੇ ਵਿੱਚ। ਇਹ 'ਚ ਪਾਣੀ ਪਾ ਲਈਏ ਆਪਾਂ ਹੋਰ। ਲਓ ਜੀ, ਸਾਰੀ ਦਾਲ ਆਪਾਂ ਜਿਹੜੀ ਇਹਦੇ ਵਿੱਚ ਪਾਤੀ ਹੈ ਕੁੱਜੇ ਦੇ। ਇਹ ਇੱਧਰ ਨਾ ਲੱਤ ਤੇ ਸੇਕ ਪਈ ਜਾਂਦਾ ਮੇਰੀ, ਸੋ ਲੱਤ ਮੈਨੂੰ ਕਰਨੀ ਪਊ ਇੱਧਰ। ਲਓ ਜੀ, ਇਹ 'ਚ ਆਪਾਂ ਹੋਰ ਪਾਣੀ ਪਾਈਏ। ਵਾਹਿਗੁਰੂ ਜੀ, ਮੋਠਾਂ ਦੀ ਦਾਲ ਦੇਖਿਓ ਕਿੱਦਾਂ ਬਣਦੀ ਹੁਣ ਟੇਸਟੀ। ਲਓ ਜੀ, ਆਪਾਂ ਪਾਵਾਂਗੇ ਪਾਣੀ ਇਹਦੇ 'ਚ। ਲਓ ਜੀ, ਚੁੱਲ੍ਹੇ ਤੇ ਤੁਹਾਨੂੰ ਪਤਾ ਪਾਣੀ ਨਾ ਬਹੁਤ ਛੇਤੀ ਸੋਖ ਜਾਂਦਾ ਥੱਲੇ। ਲਓ ਜੀ, ਹੁਣ ਆਪਾਂ ਦਾਲ ਜਿਹੜੀ ਧਰਤੀ ਆ ਉੱਪਰ ਆਪਾਂ ਇਹਦੇ ਧਰਦੇ ਹੁੰਦੇ, ਤੁਹਾਨੂੰ ਪਤਾ ਆਹ ਵਾਲਾ ਭਾਂਡਾ ਧਰਿਆ ਹੋਇਆ ਮੇਰਾ ਪੱਕਾ। ਇਹ ਮੈਂ ਨਾ ਇਸੇ ਕੰਮ ਨੂੰ ਧਰਿਆ ਉੱਪਰ, ਇਹਦੇ 'ਚ ਪਾਣੀ ਪਾ ਕੇ। ਕਈ ਵਾਰ ਦਾਲ ਜਿਵੇਂ ਪਾਣੀ ਮੰਗਦੀ ਹੁੰਦੀ, ਫਿਰ ਉੱਪਰ ਗਰਮ ਹੋਈ ਜਾਂਦਾ ਤੇ ਉਹ ਪਾਣੀ ਫਿਰ ਆਪਾਂ ਦਾਲ ਵਗੈਰਾ 'ਚ ਪਾ ਦਈਦਾ। ਇਹ ਇੱਥੇ ਬਣ ਰਹੇ ਮੇਰੇ ਮੂਲੀ ਵਾਲੇ ਪਰੌਂਠੇ। ਮੈਂ ਨਾ ਬ੍ਰੇਕਫਾਸਟ ਨਹੀਂ ਕਰਿਆ ਹਜੇ ਤੱਕ, ਸੋ ਮੈਂ ਨਾ ਚੁੱਲ੍ਹੇ 'ਤੇ ਬਣਾਉਣ ਲੱਗ ਗਈ। ਫਿਰ ਇੱਧਰ ਦਾਲ ਬਣ ਗਈ। ਲਓ ਜੀ, ਮੂਲੀ ਵਾਲੇ ਨਾ ਮੈਂ ਵੇਲ ਕੇ ਲਿਆਈ ਸੀ ਦੋ ਪਰੌਂਠੇ। ਲਓ ਜੀ, ਆਪਾਂ ਦੂਜਾ ਪਾਈਏ। ਚੁੱਲ੍ਹੇ ਤੇ ਬਹੁਤ ਟੇਸਟੀ ਬਣਦੇ।
ਜੋ ਤੁਹਾਨੂੰ ਗਿਫਟ ਮਿਲਿਆ ਕ੍ਰਿਸਮਸ ਡੇ ਤੇ, ਵਿੱਚ ਨਿਕਲਿਆ ਕੱਪ ਕੇਕ 5 ਰੁਪਏ ਵਾਲਾ। ਗਿਫਟ ਤਾਂ ਗਿਫਟ ਹੀ ਹੈ ਨਾ ਵੀ, ਹਨਾ ਮੰਮਾ, ਹੈ ਨਾ ਜੀ? ਲਓ ਜੀ, ਇਹ ਮਿਲਿਆ ਨੂੰ ਕ੍ਰਿਸਮਸ ਤੇ ਗਿਫਟ ਖਾਣ ਪੀਣ ਨੂੰ ਬੱਚਿਆਂ ਨੂੰ। ਤੇ ਉਹ ਕੰਮ ਬਹੁਤ ਮਿਲਿਆ ਮੇਰੇ ਪੁੱਤ ਨੂੰ ਅੱਜ। ਹੌਲੀਡੇਜ਼ ਵਰਕ ਚੈੱਕ ਕਰੀਏ। ਲਓ ਜੀ, ਲਓ ਜੀ, ਆਪਾਂ ਖੋਲਦੇ ਆ ਪਾਰਸਲ। ਇਹ ਆ ਪਾਰਸਲ ਜਪਜੋਤ ਸਿੰਘ ਬਰਾੜ ਦੇ ਪਾਪਾ ਦਾ, ਜਸਪਾਲ ਸਿੰਘ। ਤੇ ਆਪਾਂ ਦੇਖਦੇ ਆ, ਇਹ 'ਚ ਵੈਸੇ ਤਾਂ ਸ਼ੂ ਆ, ਕਿਸ ਤਰ੍ਹਾਂ ਦੇ ਸ਼ੂ ਵੇਖਦੇ ਆ ਆਪਾਂ। ਖੋਲੋ, ਜਪਜੋਤ ਖੋਲੂਗਾ, ਜਪਜੋਤ ਖੋਲੂਗਾ ਪਾਰਸਲ। ਐਵੇਂ ਨਹੀਂ ਖੋਲੀਦਾ ਹੁੰਦਾ ਬੇਟਾ ਪਾਰਸਲ। ਕਿਹੜੇ ਪਾਸੋਂ ਇਹਦਾ ਖੋਲਣ ਵਾਲਾ? ਆ ਰਿਹਾ, ਆ ਰਿਹਾ ਬੇਟਾ, ਇੱਥੋਂ ਖੋਲੋ, ਇਹਨੂੰ ਖੋਲੋ, ਖੋਲੋ। ਲਓ ਜੀ, ਆਪਾਂ ਖੋਲਦੇ ਆ, ਫਿਰ ਤੁਹਾਨੂੰ ਦਿਖਾਉਣੇ ਆ। ਲਓ ਜੀ, ਆਪਾਂ ਖੋਲ ਲਿਆ ਪਾਰਸਲ ਤੇ ਹੁਣ ਆਪਾਂ ਦੇਖਦੇ ਆ। ਰੈੱਡ ਟੇਪ ਦੇ ਆ ਸ਼ੂਜ਼। ਇਹਨੂੰ ਇੱਧਰ ਮੂੰਹ ਕਰੋ ਪਹਿਲਾਂ ਡੱਬੇ ਦਾ। ਇਹ ਮੰਗਾਇਆ ਰੈੱਡ ਟੇਪ ਦੇ ਸ਼ੂਜ਼ ਤੇ ਹੁਣ ਆਪਾਂ ਦੇਖੀਏ, ਆਜੀਓ ਦਾ ਬਿੱਲ ਆ। ਦੇਖਣ ਦੇ ਬੇਟਾ ਇੱਕ ਮਿੰਟ। ਆਜੀਓ ਐਪ ਤੋਂ ਮੰਗਾਏ ਆ। ਅੱਛਾ, ਇਹਦੇ ਨਾਲ ਦੇ ਪਹਿਲਾਂ ਵੀ ਮੰਗਾਏ ਸੀ। ਓਕੇ, ਉਹੀ ਹੈ, ਇਹਦੇ ਨਾਲ ਦੇ ਪਹਿਲਾਂ ਵੀ ਹੰਡਾਇਆ। ਬਹੁਤ ਜ਼ਿਆਦਾ ਕੰਫਰਟੇਬਲ ਸ਼ੂਜ਼ ਨੇ। ਨਾ ਤੂੰ ਤੋੜੀ ਕਿਤੇ, ਪਾ ਕੇ ਦੇਖਣਾ ਪਾਪਾ ਨੇ ਪੂਰਾ ਹੋਊ, ਇਹ ਵੀ ਨਾ ਪਾੜ ਦੀਂ ਕਿਤੇ ਬਿੱਲ। ਲਓ ਜੀ, ਆਹ ਹੈ ਸ਼ੂਜ਼। ਪਾੜੀਂ ਨਾ, ਬਿੱਲ ਕਈ ਵਾਰ ਵਾਪਸ ਕਰਨਾ ਪੈ ਸਕਦਾ। ਪਾਪਾ ਪਾ ਕੇ ਦੇਖਣਗੇ। ਪਹਿਲਾਂ ਵੀ ਹੈਗੇ ਸੀ, ਮੰਗਾ ਕੇ ਦਿੱਤੇ ਸੀ ਮੈਂ, ਉਹੀ ਆ।
ਇਹਦੀ ਛੱਤ ਬਾਹਲੀ ਵੱਡੀ।
ਉਹ ਹੰਡ ਗਏ ਸੀ, ਹੰਡ ਗਏ ਹੈ, ਹਾਂ।
ਛੱਤ ਬਾਹਲੀ ਦੂਰ ਤੱਕ ਆ, ਪੈਰ ਸਾਰੇ ਬੰਦ ਆ।
ਹਾਂ, ਸੋਹਣਾ। ਤੇ ਲਓ ਜੀ, ਆਹ ਬੂਟ ਰੈੱਡ ਟੇਪ ਦੇ ਮੰਗਾਏ ਨੇ, ਪਾ ਕੇ ਦੇਖਣਗੇ ਸ਼ਾਮੀ ਕਿਵੇਂ ਸਾਈਜ਼ ਵਗੈਰਾ। ਲਓ ਜੀ, ਬੰਦ ਕਰਕੇ ਰੱਖੀਏ। ਲਓ ਜੀ, ਇਹ ਸੀਗੇ ਆਪਣਾ ਪਾਰਸਲ।